ਆਈਆਈਟੀ ਰੋਪੜ ਵੱਲੋਂ ਰੀਤ ਕੁਮਾਰ ਤਿਵਾੜੀ ਜੀ ਤੇ ਡਾਕਟਰ ਸਾਰੰਗ ਜੀ ਤੇ ਸਾਡੇ ਮਾਈਨਿੰਗ ਡਿਪਾਰਟਮੈਂਟ ਦੇ ਸੈਕਟਰੀ ਗੁਰਕੀਰਤ ਕਿਰਪਾਲ ਜੀ ਇੱਥੇ ਸਾਰੇ ਹਾਜ਼ਰ ਹੈ। ਸੋ ਇੱਕ ਬਹੁਤ ਵੱਡਾ ਕਦਮ ਹੈ ਕਿ ਜੋ ਅਸੀਂ ਟਰਾਂਸਪੇਰੈਂਸੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵੱਲ ਇੱਕ ਬਹੁਤ ਵੱਡੀ ਇਹ ਇੱਕ ਪੁਲਾਂਘ ਹੈ। ਆਈਆਈਟੀ ਰੋਪੜ ਆਪਣੀ ਟੈਕਨੋਲੋਜੀ ਦੇ ਰਾਹੀਂ, ਜਿਹਦੇ ਵਿੱਚ ਡਰੋਨ ਸਰਵੇ ਵੀ ਹੋਣਗੇ, ਸੈਟਲਾਈਟ ਸਰਵੇ ਵੀ ਹੈ ਤੇ ਗਰਾਊਂਡ ਸਰਵੇ ਹੈ, ਉਹ ਵੀ ਇਹਦੇ 'ਚ ਹੋਣਗੇ। ਇਸ ਸਾਰੀ ਟੈਕਨੋਲੋਜੀ ਦੇ ਨਾਲ, ਇਹਨਾਂ ਸਰਵੇ ਦੇ ਨਾਲ ਇੱਕ ਸਾਰੀ ਪਿਕਚਰ ਕਲੀਅਰ ਹੋ ਜਾਇਆ ਕਰੇਗੀ ਕਿ ਜਿਹੜੀ ਸਾਡੀ ਲੀਗਲ ਸਾਈਟਸ ਨੇ ਉੱਥੇ ਕੀ ਹੋ ਰਿਹਾ ਹੈ ਤੇ ਉਹਦੇ ਜੇ ਕੋਈ ਐਡਜੋਇਨਿੰਗ ਇਲੀਗਲ ਸਾਈਟਸ ਨੇ, ਉਹਦਾ ਏਰੀਆ ਕੀ ਹੈ, ਉੱਥੇ ਕੀ ਹੋ ਰਿਹਾ ਹੈ। ਤੇ ਜਿਹੜੇ ਡੈਮ ਦੇ ਸਰਵੇ ਨੇ, ਹੁਣ ਡੈਮਾਂ ਦੇ ਵਿੱਚ ਪਾਣੀ ਦੇ ਨੀਚੇ ਰੇਤਾ ਹੁੰਦਾ, ਪਰ ਰੇਤੇ ਦਾ ਪਤਾ ਨਹੀਂ ਲੱਗਦਾ ਸੀ ਰੇਤਾ ਕਿੰਨਾ ਹੈ। ਪਰ ਹੁਣ ਇਹ ਡੈਮ ਸਰਵੇ ਦੇ ਨਾਲ ਹਰ 20 ਮੀਟਰ ਦੇ ਉੱਤੇ ਇਹਨਾਂ ਨੇ ਸਰਵੇ ਕਰਨਾ ਕਿ 20 ਇੱਥੇ ਰੇਤਾ ਕਿੰਨਾ ਹੈ ਤੇ 20 ਮੀਟਰ ਅੱਗੇ ਜਾ ਕੇ ਰੇਤਾ ਕਿੰਨਾ ਹੈ। ਉਹ ਸਾਰੀ ਰਿਪੋਰਟ ਹੈ ਜਿਹੜੀ ਉਹ ਗਵਰਨਮੈਂਟ ਦੇ ਲਵੇ ਆਇਆ ਕਰੇਗੀ। ਤੇ ਜੇ ਪ੍ਰੀ ਮੌਨਸੂਨ, ਪੋਸਟ ਮੌਨਸੂਨ, ਪਹਿਲਾਂ ਰੇਤਾ ਕਿੰਨਾ ਸੀ, ਕਿੰਨਾ ਕੱਢ ਲਿਆ, ਤੇ ਉਸ ਤੋਂ ਬਾਅਦ ਮੌਨਸੂਨ ਤੋਂ ਬਾਅਦ ਜਦੋਂ ਦਰਿਆ ਦੇ ਵਿੱਚ ਪਾਣੀ ਆ ਗਿਆ ਤਾਂ ਉਸ ਸਮੇਂ ਕਿੰਨਾ ਰੇਤਾ ਹੋਰ ਆ ਗਿਆ, ਇਹ ਸਾਰੀ ਵੀ ਰਿਪੋਰਟ ਜਿਹੜੀ ਸਾਰੀ ਆਨਲਾਈਨ ਡੇ ਟੂ ਡੇ ਜਿਹੜੀ ਰਿਪੋਰਟ ਹੈ ਉਹ ਸਰਕਾਰ ਨੂੰ ਮਿਲਦੀ ਰਹੇਗੀ। ਤੇ ਉਸ ਤੋਂ ਬਾਅਦ ਜਿਹੜੀ ਇਸ ਦੇ ਰਾਹੀਂ ਜੋ ਵੀ ਅਨਸਰਟਨਟੀ ਮਾਈਨਿੰਗ ਦੇ ਸੰਬੰਧ ਦੇ ਵਿੱਚ ਸ਼ੰਕਾਵਾਂ ਸੀ ਲੋਕਾਂ ਦੇ ਮਨਾਂ ਦੇ ਵਿੱਚ, ਉਹ ਸਾਰੀਆਂ ਦੂਰ ਹੋਣਗੀਆਂ। ਤੇ ਹੁਣ ਐਵਰੀਥਿੰਗ will be clear ਕਿ ਮਾਈਨਿੰਗ ਦੇ ਵਿੱਚ ਕਿੰਨੀ ਸਾਡੀ ਸਾਈਟਸ ਕੰਮ ਕਰ ਰਹੀਆਂ ਨੇ, ਕਿੰਨਿਆਂ ਦੇ ਵਿੱਚੋਂ ਕੀ ਨਿਕਲ ਰਿਹਾ, ਸਰਕਾਰ ਦੇ ਖਜ਼ਾਨੇ ਦੇ ਵਿੱਚ ਕੀ ਆ ਰਿਹਾ, ਕੀ ਆਉਣਾ ਚਾਹੀਦਾ ਹੈ, ਉਹ ਸਾਰੀਆਂ ਗੱਲਾਂ ਕਲੀਅਰ ਹੋ ਕੇ ਜਿਵੇਂ ਕਹਿੰਦੇ ਚਿੱਟੇ ਦਿਨ ਵਾਂਗੂ ਹਰ ਚੀਜ਼ ਸਾਡੇ ਸਾਹਮਣੇ ਹੋਇਆ ਕਰੇਗੀ।
ਸੋ ਅੱਜ MOU sign ਕੀਤਾ ਹੈ ਤੇ 5 ਸਾਲਾਂ ਦੇ ਲਈ ਅਸੀਂ ਆਈਆਈਟੀ ਰੋਪੜ ਦੇ ਨਾਲ ਇਹ ਕੰਟਰੈਕਟ ਕੀਤਾ ਹੈ ਤੇ 5 ਸਾਲਾਂ ਤੱਕ ਸਾਨੂੰ ਹਰ ਰਿਪੋਰਟ ਇਹ ਬਕਾਇਦਾ ਦਿੰਦੇ ਰਹਿਣਗੇ। ਤੇ ਆਈਆਈਟੀ ਰੋਪੜ ਵਿਖੇ ਵੀ ਇਹ ਇੱਕ ਪੂਰਾ wing mining and geology department ਦੇ ਲਈ ਉੱਥੇ ਬਣਾਉਣਗੇ ਤੇ ਜਿੱਥੇ ਇਹਨਾਂ ਦੇ ਅਧਿਕਾਰੀ ਹਰ ਸਮੇਂ ਉੱਥੇ ਇਹ ਸਰਵੇ, ਫੀਲਡ ਦੇ ਵਿੱਚ ਸਰਵੇ, ਕਿਉਂਕਿ ਬਹੁਤ ਇਹਨਾਂ ਨੇ ਜਿਵੇਂ ਦੱਸਿਆ ਬਹੁਤ ਵਧੀਆ ਟੈਕਨੋਲੋਜੀ ਨਾਲ ਜਿਸ ਤਰ੍ਹਾਂ ਡੈਮ ਦੇ ਵਿੱਚ ਬੋਟ ਦੇ ਰਾਹੀਂ ਜਾਣਗੇ, ਬੋਟ ਦੇ ਰਾਹੀਂ ਜਾ ਕੇ ਵੀ ਇਹਨਾਂ ਨੂੰ ਹਰ ਚੀਜ਼ ਦਾ ਉੱਥੇ ਪਤਾ ਲੱਗਦਾ ਰਹੇਗਾ। ਸੋ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਮਾਈਨਿੰਗ ਐਂਡ ਜਿਓਲੋਜੀ ਡਿਪਾਰਟਮੈਂਟ ਦੇ ਲਈ ਹੈ ਤੇ ਅਸੀਂ ਇਸ ਤੇ ਹੁਣ ਅੱਜ ਤੋਂ ਹੈ ਜਿਹੜਾ ਇਹ ਕੰਮ ਸ਼ੁਰੂ ਕੀਤਾ। ਇਸ ਅੱਜ MOU ਦਾ ਇੱਕ ਬਹੁਤ ਵੱਡਾ ਜਿਹੜਾ ਦੂਜਾ ਹਿੱਸਾ ਹੈ, ਉਹ ਇਹ ਹੈ ਕਿ ਹੁਣ ਤੱਕ ਜੋ ਦਰਿਆਵਾਂ ਦੇ ਵਿੱਚ ਮੌਨਸੂਨ ਦੇ ਸਮੇਂ ਪਾਣੀ ਆਉਂਦਾ ਸੀ, ਉਹਦਾ ਬਹੁਤ ਵੱਡਾ ਕਈ ਵਾਰੀ ਨੁਕਸਾਨ ਹੋ ਜਾਂਦਾ ਸੀ। ਜੇ ਰਸਤਾ ਬਦਲ ਲੈਂਦਾ ਸੀ ਤਾਂ ਜ਼ਮੀਨਾਂ ਲੋਕਾਂ ਦੀਆਂ ਬਹਾ ਕੇ ਲੈ ਜਾਂਦਾ ਸੀ ਤੇ ਹੜ੍ਹਾਂ ਦਾ ਪਾਣੀ ਪਿੰਡਾਂ ਦੇ ਵਿੱਚ ਆ ਜਾਂਦਾ ਸੀ। ਸੋ ਇਹ ਇਹਨਾਂ ਦੀ ਜਿਹੜੀ ਟੈਕਨੋਲੋਜੀ ਹੈ, ਉਸ ਦੇ ਰਾਹੀਂ ਹੁਣ ਦਰਿਆ ਦੇ ਵਿੱਚ ਪਾਣੀ ਆਉਣ ਨਾਲ ਜਿੱਥੇ ਪਹਿਲਾਂ ਨੁਕਸਾਨ ਹੁੰਦਾ ਸੀ, ਹੁਣ ਉਹਦਾ ਫਾਇਦਾ ਹੋਏਗਾ। ਇਹ ਦੱਸਣਗੇ ਸਾਨੂੰ ਕਿ ਕਿੱਥੇ ਸਾਡੇ ਕਿਨਾਰੇ ਕਮਜ਼ੋਰ ਨੇ, ਦੂਜੇ ਸ਼ਬਦਾਂ ਦੇ ਵਿੱਚ ਕਿ ਕਿੱਥੋਂ ਤਾਂ ਰੇਤਾ ਚੱਕਣ ਵਾਲਾ ਹੈ ਤੇ ਕਿੱਥੇ ਰੇਤਾ ਨਹੀਂ ਚੱਕਣ ਵਾਲਾ। ਹੁਣ ਜਿੱਥੋਂ ਰੇਤਾ ਚੱਕਣ ਵਾਲਾ ਉੱਥੋਂ ਰੇਤਾ ਚੱਕਿਆ ਜਾਊਗਾ ਤਾਂ ਨੇਚਰਲੀ ਕਿ ਉਹਦਾ ਜਿਹੜਾ ਨੁਕਸਾਨ ਹੈ ਉਹਦੇ ਵਿੱਚ ਪਾਣੀ ਆ ਜਾਏਗਾ, ਨੁਕਸਾਨ ਸਾਈਡਾਂ ਤੇ ਨਹੀਂ ਹੋਏਗਾ। ਸੋ ਇਹ ਇੱਕ ਵੱਡੀ ਗੱਲ ਹੈ ਕਿ ਜਿਹੜੇ ਦਰਿਆ ਸਾਡੇ ਲਈ ਕਈ ਵਾਰੀ ਮੁਸੀਬਤ ਬਣ ਜਾਂਦੇ ਸੀ, ਹੁਣ ਉਹ ਸਾਡੇ ਲਈ ਸਾਧਨ ਬਣਨਗੇ ਕਿ ਉੱਥੋਂ ਅਸੀਂ ਰੇਤਾ ਬਜਰੀ ਜੋ ਵੀ ਉਹਦੇ ਵਿੱਚ ਆਉਂਦਾ ਕੱਢ ਸਕਾਂਗੇ ਤੇ ਕਿਸੇ ਕਿਸਮ ਦੀ ਕੋਈ ਵੀ ਦਿੱਕਤ ਜਾਂ ਪਰੇਸ਼ਾਨੀ ਦਰਿਆ ਦੇ ਸਾਈਡਾਂ ਤੇ ਰਹਿਣ ਵਾਲੇ ਲੋਕਾਂ ਦੇ ਲਈ ਨਹੀਂ ਹੋਏਗੀ, ਬਲਕਿ ਉਹਨਾਂ ਦੇ ਲਈ ਇੱਕ ਚੰਗਾ ਸਾਧਨ ਬਣੇਗਾ। ਸੋ ਇਹ ਇੱਕ ਦਰਿਆ ਦੇ ਸੰਬੰਧ ਦੇ ਵਿੱਚ ਬਹੁਤ ਵੱਡੀ ਗੱਲ ਹੈ ਜਿਹੜੀ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਜਾ ਰਹੀ ਹੈ।